ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਜਦੋਂ ਜਦੋਂ ਕਿਹਾ ਨਾ ਤੋਰ ਲਾ, ਖੋਲ ਕੇ ਖੋਲ ਕੇ ਤੋਰ ਲਈ। ਨਹੀਂ ਖੜੀ।
ਅੱਜ ਦੇ ਵਿੱਚ ਆਪਾਂ ਇੱਕ ਤਾਜ਼ੀ ਸੂਈ ਝੋਟੀ ਸੇਲ ਲਈ ਲੈ ਕੇ ਆਏ ਜੀ। ਤੇ ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਚੰਗੀਆਂ ਗਾਵਾਂ ਨੇ ਬਾਈ ਕੋਲੇ, ਕੁਛ ਕੁ ਦੋ ਕੁ ਬਾਈ ਕੋਲੇ ਮੱਝਾਂ ਨੇ, ਸਾਰੇ ਪਸ਼ੂ ਬਾਈ ਦੇ ਦੁੱਧ ਤੇ ਲਾਏ ਵੇ ਆ। ਤੇ ਜਿਸ ਪਿੰਡ ਚੋਂ ਵੀਡੀਓ ਬਣਾ ਰਹੇ ਆ, ਪਿੰਡ ਘੰਡਾ ਬੰਨਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਬਾਈ ਨੂੰ ਭਾਈ ਰੂਪਾ ਸਲਾਦਪੁਰਾ ਭਦੌੜ ਦੇ ਨੇੜੇ ਰਹਿ ਜਾਂਦੇ ਆ। ਬਾਈ ਜੀ ਮੋਬਾਈਲ ਨੰਬਰ ਬੋਲਿਓ।
ਸੱਤਰ ਅੱਠ ਸਤੱਤਰ ਸਤੱਤਰ ਇੱਕ ਸੌ ਉਨਾਸੀ ਹੈ ਜੀ।
ਹੂੰ ਠੀਕ ਹੈ। ਕਿਹੜਾ ਸੂਆ ਸੂਈ ਹੈ ਝੋਟੀ?
ਇਹ ਪਹਿਲੇ ਸੂਏ ਸੂਈ ਹੈ ਜੀ।
ਕਦੋਂ ਸੂਈ ਹੈ ਵੀਰੇ?
ਇਹਨੂੰ ਹੋ ਗਏ ਜੀ ਛੇ ਦਿਨ ਹੋ ਗਏ ਜੀ ਅੱਜ।
ਛੇ ਦਿਨ। ਬੱਚਾ ਕੀ ਦੇਤਾ ਨੇ?
ਇਹ ਕੱਟੀ ਦਿੱਤੀ ਹੈ ਜੀ ਮਗਰ।
ਕੱਟੀ ਚੰਗੀ ਆ ਨਾ?
ਹਾਂਜੀ ਹਾਂਜੀ।
ਕਿਹੜੇ ਸੀਮਨ ਦੀ ਆ ਪਤਾ ਕੁਛ?
ਇਹ ਜੀ ਡੈਡੀ ਵਰਗਿਆਂ ਨੂੰ ਪਤਾ ਹੈਗਾ।
ਓਕੇ ਬਾਈ, ਠੀਕ ਹੈ, ਲਿਖਿਆ ਵਾ ਹੋਊਗਾ ਨਾ।
ਹਾਂ ਹਾਂਜੀ, ਉਹਨਾਂ ਦਾ ਲਿਖਿਆ ਵਾ ਕਾਪੀ ਤੇ, ਉਹਨਾਂ ਸਾਰੇ ਕਾਪੀ ਤੇ ਲਿਖ ਕੇ ਰੱਖਦੇ ਆ।
ਠੀਕ ਆ ਬਾਈ, ਓਕੇ ਬਾਈ। ਤੇ ਕਿੰਨਾ ਕੁ ਦੁੱਧ ਹੁਣ ਤਿਆਰ?
ਇਹਨਾਂ ਇਹ ਥੱਲੇ ਜੀ ਅੱਠ ਲੀਟਰ ਦੁੱਧ ਤਿਆਰ ਆ ਜੀ।
ਨੈਟ?
ਹਾਂਜੀ ਹਾਂਜੀ।
ਠੀਕ ਹੈ। ਚਵਾਈ ਚਵਾਈ
ਚਵਾਈ ਜਮਾ ਪੋਲੀ ਆ ਜੀ, ਮੈਂ ਆਪ ਵੀ ਚੋ ਲੈਣਾ ਗਾ।
ਓਕੇ ਬਾਈ।
ਹਾਂ,
ਫੇਸ ਦੀ ਬਿਊਟੀ ਚੰਗੀ ਆ ਬਾਈ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਥਣ ਗਾੜੀ ਬਹੁਤ ਚੰਗੀ ਆ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੀਆਂ। ਦੁੱਧ ਤਾਂ ਵਾਧੂ ਹੀ ਹੈ ਨਾ ਹਜੇ, ਪੁੜਾ ਪੁੜਾ ਕਰਮ ਵਾਲੀ ਦਾ ਬਹੁਤ ਚੰਗਾ, ਕੱਦ ਕਾਠ ਚੰਗਾ।
ਦੁੱਧ ਵਾਧੂ ਬਈ। ਹਾਂ ਹਾਂ, ਝੋਟੀ ਰਾਜੀ ਆ ਨਾ।
ਹਾਂ, ਤੇ ਮੁੱਲ ਕੀ ਆ ਫਿਰ ਜਾਇਜ਼?
ਜਾਇਜ਼ ਆ ਮੁੱਲ ਬਈ ਇਹਦਾ, ਇੱਕ ਦਸ ਮੰਗਦੇ ਆ। ਹਾਂ ਨਾ, ਹਾਂ ਮਾਨ ਤਾਂ ਹੋ ਜੂਗਾ।
ਮਾਨ ਤਾਨ ਹੋ ਜੂ? ਠੀਕ ਆ ਬਾਈ, ਖੋਲੀ ਤੋੜ ਕੇ ਦਿਖਾਈ ਮਾੜੀ ਜਿਹੀ।
ਤੋਰੀ
ਕੱਦ ਚੰਗਾ, ਪਲੀ ਵੀ ਚੰਗੀ ਆ, ਪੁੜਾ ਪੜਾ ਚੰਗਾ ਬਾਈ, ਥਣ ਥੁਣ ਬਹੁਤ ਚੰਗਾ। ਪਛਾਣ ਤੋਂ ਆਰਡਰ ਚੈੱਕ ਕਰ ਲਓ। ਹੂੰ ਪਛਾਣ ਤੋਂ ਆਰਡਰ ਚੈੱਕ ਕਰ ਲਓ, ਕਮਾਲ ਦਾ ਬਾਈ, ਕਿਆ ਬਾਤ ਆ। ਦੁੱਧ ਵਾਲੀ ਝੋਟੀ ਆ, ਤੋਰਾ ਤੂਰਾ ਐਨ ਓਕੇ ਆ ਬਾਈ। ਮੋੜ ਲਿਆ ਬਾਈ।
ਮੋੜ ਲਿਆ, ਮੋੜ ਲਿਆ।
ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਪਲੀ ਵੀ ਚੰਗੀ ਆ, ਕੱਦ ਕਾਠ ਫੁੱਲ ਆ, ਤੋਰਾ ਤੂਰਾ ਦੇਖੋ ਇੱਕ ਨੰਬਰ ਆ। ਬੱਚਾ ਵੀ ਮਗਰ ਕੱਟੀ ਆ, ਕੱਟੀ ਵੀ ਬਹੁਤ ਚੰਗੀ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਝੋਟੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।